ਲੋਹੜੀ ਦਾ ਤਿਉਹਾਰ ਹੋਵੇ ਤੇ ਫਿਰ ਭੰਗੜੇ ਗਿੱਧੇ ਦੀ ਗੱਲ ਕਿਵੇਂ ਨਾ ਕੀਤੀ ਜਾਵੇ।
ਇਹ ਧੀਆਂ ਦਾ ਅਠਾਈਵਾਂ ਲੋਹੜੀ ਮੇਲਾ ਹੈ ਤੇ ਆਪਣੇ ਆਪ 'ਚ ਹੀ ਵੱਡੀ ਗੱਲ ਹੈ ਕਿ ਅਠਾਈਵਾਂ ਮਨਾਇਆ ਜਾ ਰਿਹਾ, ਕੰਟੀਨਿਊ ਆ, ਨਿਰੰਤਰ ਹੈ।
ਕੋਈ ਬੋਲੀ ਸੁਣਾਉਣਾ ਚਾਹੋਗੇ ਲੋਹੜੀ ਦੇ?
ਮਾਲਵੇ ਦੀ ਜੱਟੀ ਨੀ ਮੈਂ ਗਿੱਧਿਆਂ ਦੀ ਰਾਣੀ, ਨੱਚਦੀ ਨਾ ਥੱਕਾਂ ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ।
ਗਿੱਧਿਆਂ ਦੀ ਰਾਣੀ ਤੁਹਾਨੂੰ ਇੱਕ ਖਿਤਾਬ ਮਿਲਿਆ ਹੋਇਆ, ਪੰਜਾਬ 'ਚ ਇੰਨਾ ਪਿਆਰ ਤੁਹਾਨੂੰ ਮਿਲਿਆ, ਅੱਜ ਤੁਹਾਡੀ ਪਰਫਾਰਮੈਂਸ ਤੁਹਾਡੀ ਨੂੰਹ ਦੇ ਨਾਲ ਹੈ।
ਕੁਦਰਤ ਦੇ ਵਿੱਚ ਤੁਸੀਂ ਜੋ ਕੁਝ ਵੰਡਦੇ ਹੋ ਉਹ ਤੁਹਾਨੂੰ ਵਾਪਸ ਮਿਲਦਾ। ਸੋ ਜੇ ਮੈਂ ਗਿੱਧਾ ਵੰਡਿਆ, ਗੀਤ ਵੰਡੇ, ਤਾਂ ਮੈਨੂੰ ਨੂੰਹ ਉਹ ਜਿਹੀ ਮਿਲੀ ਜਿਹੜੀ ਅੱਗੇ ਸੰਭਾਲ ਸਕਦੀ ਹੈ ਸਾਰੇ ਕਾਸੇ ਨੂੰ। ਬਹੁਤ ਮਜ਼ਾ ਆਉਂਦਾ, ਕੰਪੀਟੀਸ਼ਨ ਵੀ ਹੁੰਦਾ, ਪਿਆਰ ਵੀ ਹੁੰਦਾ, ਸਾਰਾ ਕੁਝ ਜਿਵੇਂ ਰਿਸ਼ਤਿਆਂ ਦੇ ਵਿੱਚ ਹੁੰਦਾ ਨਾਰਮਲ ਲਾਈਫ ਦੇ ਵਿੱਚ, ਉਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਆ। ਪੁੱਤਾਂ ਬਰੋਬਰ ਧੀ, ਮੈਂ ਕਹਿੰਦੀ ਹਾਂ ਨਹੀਂ, ਪੁੱਤ ਦਾ ਆਪਣਾ ਰੋਲ ਹੈ, ਧੀ ਦੀ ਸਾਂਭ ਸੰਭਾਲ ਪੁੱਤ ਨਾਲੋਂ ਵੀ ਵਧੇਰੇ ਤਵੱਜੋ ਨਾਲ ਹੋਣੀ ਚਾਹੀਦੀ ਹੈ। ਸੋ ਮੈਂ ਤਾਂ ਕਹਿੰਦੀ ਹਾਂ ਜ਼ਿੰਦਾਬਾਦ ਪੰਜਾਬੀਓ। ਪੰਜਾਬੀਆਂ ਦੇ ਜੀਨਸ ਵੀ ਕੁਲਿੱਤਰੇ ਨੇ, ਸਾਡਾ ਖਾਣਾ ਪੀਣਾ, ਸਾਡੀ ਸੋਚ ਜੁਝਾਰੂ ਹੈ। ਅਸੀਂ ਬਾਰਡਰ ਤੇ ਬੈਠੇ ਸੀ ਤਾਂ ਹਮੇਸ਼ਾ ਮੁਗਲ, ਸ਼ੱਕ, ਹੂਣ ਜਿਹੜੇ ਵੀ ਆਏ ਸਾਨੂੰ ਲਤਾੜ ਕੇ ਲੰਘੇ ਤੇ ਅਸੀਂ ਫਿਰ ਵੀ ਜ਼ਿੰਦਾਬਾਦ ਰਹੇ। ਪੰਜ ਦਰਿਆ ਦਾ ਪਾਣੀ ਪੀਤਾ ਤਾਂ ਸੋਹਣੀ ਮੈਂ ਨਿਆਰੀ ਨੀ, ਕੱਚਿਆਂ ਉੱਤੇ ਜਾਨ ਟਿਕਾ ਕੇ, ਕੱਚਿਆਂ ਉੱਤੇ ਜਾਨ ਟਿਕਾ ਕੇ ਲਾਈ ਚਨਾ ਵਿੱਚ ਤਾਰੀ ਕੇ ਐਸ ਪੰਜਾਬਣ ਦੀ, ਐਵੇਂ ਨੀ ਸਰਦਾਰੀ ਐਸ ਪੰਜਾਬਣ ਦੀ।
ਸਤਿ ਸ਼੍ਰੀ ਅਕਾਲ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਲੋਹੜੀ ਦਾ ਤਿਉਹਾਰ ਹੋਵੇ ਤੇ ਫਿਰ ਭੰਗੜੇ ਗਿੱਧੇ ਦੀ ਗੱਲ ਕਿਵੇਂ ਨਾ ਕੀਤੀ ਜਾਵੇ, ਤੇ ਜੇ ਗਿੱਧੇ ਦੀ ਗੱਲਬਾਤ ਕੀਤੀ ਜਾਵੇ ਤਾਂ ਗਿੱਧਿਆਂ ਦੀ ਰਾਣੀ ਸਰਬਜੀਤ ਕੌਰ ਮੰਗਟ ਜੀ ਸਾਡੇ ਨਾਲ ਮੌਜੂਦ ਨੇ। ਸਤਿਕਾਰਯੋਗ ਮੈਮ, ਕਿੱਦਾਂ ਦਾ ਲੱਗ ਰਿਹਾ ਧੀਆਂ ਦਾ ਅਠਾਈਵਾਂ ਲੋਹੜੀ ਮੇਲਾ, ਤੇ ਅੱਜ ਕੱਲ੍ਹ ਕਹਿ ਲਓ ਧੀਆਂ ਨੂੰ ਬਹੁਤ ਤਵੱਜੋ ਮਿਲਣੀ ਸ਼ੁਰੂ ਹੋ ਚੁੱਕੀ ਹੈ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਲੋਹੜੀ ਮੁਬਾਰਕ ਹੋਵੇ। ਪੰਜਾਬ ਦਾ ਇੰਨਾ ਸੋਹਣਾ ਤਿਉਹਾਰ ਹੈ, ਠੁਰ ਠੁਰ ਕਰਦਿਆਂ ਨੂੰ ਜਦੋਂ ਰਿਉੜੀਆਂ ਮਿਲਦੀਆਂ ਨੇ, ਗੱਚਕ ਮਿਲਦੀ ਆ, ਮੂੰਗਫਲੀ ਮਿਲਦੀ ਆ, ਤੇ ਫਿਰ ਪੰਜਾਬੀਅਤ ਦੀ ਲੋ ਹੋਵੇ ਜਿਹੜੀ ਥਾਂ ਦੇ ਉੱਤੇ। ਇਹ ਧੀਆਂ ਦਾ ਅਠਾਈਵਾਂ ਲੋਹੜੀ ਮੇਲਾ ਹੈ ਤੇ ਆਪਣੇ ਆਪ 'ਚ ਹੀ ਵੱਡੀ ਗੱਲ ਹੈ ਕਿ ਅਠਾਈਵਾਂ ਮਨਾਇਆ ਜਾ ਰਿਹਾ, ਕੰਟੀਨਿਊ ਆ, ਨਿਰੰਤਰ ਹੈ। ਔਰ ਅਸੀਂ ਕਹਿੰਦੇ ਕਿ ਪੁੱਤਾਂ ਬਰੋਬਰ ਧੀ, ਮੈਂ ਕਹਿੰਦੀ ਹਾਂ ਨਹੀਂ, ਪੁੱਤ ਦਾ ਆਪਣਾ ਰੋਲ ਹੈ, ਧੀ ਦੀ ਸਾਂਭ ਸੰਭਾਲ ਪੁੱਤ ਨਾਲੋਂ ਵੀ ਵਧੇਰੇ ਤਵੱਜੋ ਨਾਲ ਹੋਣੀ ਚਾਹੀਦੀ ਹੈ, ਕਿਉਂਕਿ ਉਹਨੇ ਦੋ ਪਰਿਵਾਰ ਪਾਲਣੇ ਨੇ। ਜੇ ਅਸੀਂ ਚੰਗੀਆਂ ਮਾਵਾਂ ਪੈਦਾ ਕਰਨੀਆਂ ਨੇ ਤਾਂ ਧੀਆਂ ਨੂੰ ਐਵੇਂ ਪਿਆਰ ਸਤਿਕਾਰ ਮਿਲਣਾ ਚਾਹੀਦਾ। ਸੋ ਬਹੁਤ ਵਧੀਆ, ਇੱਕ ਤਾਂ ਰਵਾਇਤੀ ਲੋਹੜੀ ਹੈ, ਉੱਤੋਂ ਧੀਆਂ ਦੀ ਲੋਹੜੀ ਹੈ।
ਮੈਮ, ਮੈਂ ਪੁੱਛਣਾ ਚਾਹੂੰਗੀ, ਗਿੱਧਿਆਂ ਦੀ ਰਾਣੀ ਤੁਹਾਨੂੰ ਇੱਕ ਖਿਤਾਬ ਮਿਲਿਆ ਹੋਇਆ, ਪੰਜਾਬ 'ਚ ਇੰਨਾ ਪਿਆਰ ਤੁਹਾਨੂੰ ਮਿਲਿਆ, ਅੱਜ ਤੁਹਾਡੀ ਪਰਫਾਰਮੈਂਸ ਤੁਹਾਡੀ ਨੂੰਹ ਦੇ ਨਾਲ ਹੈ। ਕਹਿੰਦੇ ਨੂੰਹ ਸੱਸ ਦੀ ਖਿੱਟਪਿੱਟ ਵੀ ਦਿਖਾਈ ਜਾਂਦੀ, ਪਿਆਰ ਵੀ ਦਿਖਾਇਆ ਜਾਂਦਾ, ਪਰ ਟੱਕਰ ਦੇਣ ਵਾਲੀ ਨੂੰਹ ਮਿਲੀ ਹੋਈ ਹੈ ਤੁਹਾਨੂੰ ਪਰਫਾਰਮੈਂਸ ਦੇ ਵਿੱਚ?
ਮੈਨੂੰ ਲੱਗਦਾ ਕੁਦਰਤ ਦੇ ਵਿੱਚ ਤੁਸੀਂ ਜੋ ਕੁਝ ਵੰਡਦੇ ਹੋ ਉਹ ਤੁਹਾਨੂੰ ਵਾਪਸ ਮਿਲਦਾ।
ਜੀ।
ਸੋ ਜੇ ਮੈਂ ਗਿੱਧਾ ਵੰਡਿਆ, ਗੀਤ ਵੰਡੇ, ਤਾਂ ਮੈਨੂੰ ਨੂੰਹ ਉਹ ਜਿਹੀ ਮਿਲੀ ਜਿਹੜੀ ਅੱਗੇ ਸੰਭਾਲ ਸਕਦੀ ਹੈ ਸਾਰੇ ਕਾਸੇ ਨੂੰ। ਬਹੁਤ ਮਜ਼ਾ ਆਉਂਦਾ, ਕੰਪੀਟੀਸ਼ਨ ਵੀ ਹੁੰਦਾ, ਪਿਆਰ ਵੀ ਹੁੰਦਾ, ਸਾਰਾ ਕੁਝ ਜਿਵੇਂ ਰਿਸ਼ਤਿਆਂ ਦੇ ਵਿੱਚ ਹੁੰਦਾ ਨਾਰਮਲ ਲਾਈਫ ਦੇ ਵਿੱਚ, ਉਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਆ ਤੇ ਬਹੁਤ ਵਧੀਆ, ਖੁਸ਼ ਆ ਮੈਂ ਇਸ ਗੱਲੋਂ।
ਜੀ। ਹਰ ਸਾਲ ਤੁਹਾਨੂੰ ਇੱਥੇ ਬੁਲਾਇਆ ਜਾਂਦਾ ਹੈ, ਇੱਕ ਕਹਿ ਲਓ ਸਨਮਾਨ ਦੇ ਵਜੋਂ ਵੀ, ਪਰ ਪਰਫਾਰਮੈਂਸ ਤੁਹਾਡੀ ਦੇਖਣ ਵਾਸਤੇ ਸਾਰੇ ਬੇਕਰਾਰ ਰਹਿੰਦੇ ਨੇ ਵੀ ਕਦੋਂ ਇਹਨਾਂ ਦੀ ਪਰਫਾਰਮੈਂਸ ਸਾਨੂੰ ਦੇਖਣ ਨੂੰ ਮਿਲੇ। ਨੂੰਹ ਸੱਸ ਦੀ ਜੋੜੀ ਸਟੇਜ ਤੇ ਜਿਹੜੀ ਧਮਾਲਾ ਪਾਉਂਦੀ ਹੋਈ ਨਜ਼ਰ ਆਉਂਦੀ ਹੈ।
ਅਸਲ ਵਿੱਚ ਮੈਂ ਪੰਜਾਬਣਾਂ ਦਾ ਸ਼ੁਕਰੀਆ ਅਦਾ ਕਰਦੀ ਹਾਂ। ਸਭ ਤੋਂ ਪਹਿਲਾਂ ਉਹ ਪਰਮਾਤਮਾ ਜਿਹਨੇ ਪੰਜਾਬ ਦੀ ਧਰਤੀ ਤੇ ਭੇਜਿਆ, ਫਿਰ ਉਹ ਪੰਜਾਬਣਾਂ ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਕਿ ਲੱਭ ਲੱਭ ਕੇ ਆਪਣੇ ਘਰਾਂ 'ਚ ਲਿਆਂਦਾ, ਸਟੇਜਾਂ ਤੇ ਬਾਰ-ਬਾਰ ਦੇਖਿਆ, ਵਰਲਡ ਦੇ ਜਿਸ ਵੀ ਕੋਨੇ ਵਿੱਚ ਮੈਂ ਗਈ ਮੈਨੂੰ ਇੰਨਾ ਪਿਆਰ ਮਿਲਿਆ। ਇਹਦੇ ਲਈ ਤਾਂ ਕੁਦਰਤ ਦਾ ਹੀ ਸ਼ੁਕਰੀਆ ਕਰਨਾ ਚਾਹੀਦਾ, ਆਪਣੇ ਮਾਂ-ਬਾਪ ਦਾ ਜਿਨ੍ਹਾਂ ਨੇ ਇੰਨਾ ਸੋਹਣੀ ਪਰਵਰਿਸ਼ ਦਿੱਤੀ ਆ ਜਿਹਦੇ ਵਿੱਚ ਇਹ ਸਾਰਾ ਕੁਝ ਸ਼ਾਮਲ ਹੋ ਸਕਿਆ।
ਜੀ। ਕੋਈ ਬੋਲੀ ਸੁਣਾਉਣਾ ਚਾਹੋਗੇ ਲੋਹੜੀ ਦੇ ਉੱਤੇ?
ਮਾਲਵੇ ਦੀ ਜੱਟੀ ਨੀ ਮੈਂ ਗਿੱਧਿਆਂ ਦੀ ਰਾਣੀ, ਨੱਚਦੀ ਨਾ ਥੱਕਾਂ ਨੀ ਮੈਂ ਅੱਗ ਵਾਂਗੂ ਮੱਚਾਂ ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ।
ਆਵਾਜ਼ 'ਚ ਜੋਸ਼ ਦੇਖੋ ਤੇ ਕਹਿ ਲਓ ਵੀ ਹੁਣ ਸਟੇਜ ਤੇ ਧਮਾਲਾ ਪਾਉਣ ਮੈਮ ਜਾ ਰਹੇ ਨੇ। ਮੈਮ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਪਰਿਵਾਰਾਂ ਨੂੰ ਜਿਹੜੇ ਹਜੇ ਵੀ ਸ਼ਾਇਦ ਕੁੜੀਆਂ ਨੂੰ ਸਟੇਜਾਂ ਤੇ ਜਾਂ ਫਿਰ ਕਿਸੇ ਹੋਰ ਪਰਫਾਰਮੈਂਸ ਵਾਸਤੇ ਸੋਚਦੇ ਨੇ ਕਿ ਕੁੜੀ ਹੈ, ਥੋੜਾ ਸੰਭਾਲ ਲਈਏ, ਥੋੜਾ ਕੇਅਰ ਕਰ ਲਈਏ, ਵੀ ਵਿਆਹ ਤੋਂ ਬਾਅਦ ਜੋ ਕਰਨਾ ਹੈ ਕਰ ਲਈਏ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪਰਿਵਾਰਾਂ ਨੂੰ ਮੇਰਾ ਮੈਸੇਜ ਕੱਲੀਆਂ ਧੀਆਂ ਵਾਸਤੇ ਹੀ ਨਹੀਂ, ਹਰੇਕ ਮੈਂਬਰ ਵਾਸਤੇ ਇਹ ਹੈ ਕਿ ਜ਼ਿੰਦਗੀ ਇੱਕੋ ਵਾਰ ਮਿਲਦੀ ਹੈ ਔਰ ਮਾਲਿਕ ਹਰ ਇੱਕ ਨੂੰ ਕੁਛ ਨਾ ਕੁਛ ਦੇ ਕੇ ਭੇਜਦਾ, ਉਹ ਅਸੀਂ ਵੰਡਣਾ ਹੁੰਦਾ।
ਜੀ। ਬਿਲਕੁਲ।
ਅਸੀਂ ਕਹਿੰਦੇ ਨਾ ਕਲਾ ਵਾਹਿਗੁਰੂ ਜੀ ਕੀ ਵਰਤੇ, ਸੋ ਸੱਚੀ ਇਹ ਕਲਾ ਉਹਦੀ ਹੁੰਦੀ ਹੈ।
ਬਿਲਕੁਲ।
ਜੇ ਅਸੀਂ ਲੁਕੋ ਕੇ ਵਾਪਸ ਲੈ ਜਾਂਗੇ ਤਾਂ ਨੈਕਸਟ ਟਾਈਮ ਨਹੀਂ ਮਿਲੂਗੀ, ਅਗਲੀ ਵਾਰ ਨਹੀਂ ਮਿਲਣੀ, ਪਤਾ ਨਹੀਂ ਅਗਲੀ ਵਾਰ ਹੋਏਗੀ ਵੀ ਕਿ ਨਹੀਂ।
ਜੀ।
ਸੋ ਮੈਂ ਤਾਂ ਕਹਿੰਦੀ ਹਾਂ ਜ਼ਿੰਦਾਬਾਦ ਪੰਜਾਬੀਓ। ਪੰਜਾਬੀਆਂ ਦੇ ਜੀਨਸ ਵੀ ਕੁਲਿੱਤਰੇ ਨੇ, ਸਾਡਾ ਖਾਣਾ ਪੀਣਾ, ਸਾਡੀ ਸੋਚ ਜੁਝਾਰੂ ਹੈ। ਅਸੀਂ ਬਾਰਡਰ ਤੇ ਬੈਠੇ ਸੀ ਤਾਂ ਹਮੇਸ਼ਾ ਮੁਗਲ, ਸ਼ੱਕ, ਹੂਣ ਜਿਹੜੇ ਵੀ ਆਏ ਸਾਨੂੰ ਲਤਾੜ ਕੇ ਲੰਘੇ ਤੇ ਅਸੀਂ ਫਿਰ ਵੀ ਜ਼ਿੰਦਾਬਾਦ ਰਹੇ।
ਬਿਲਕੁਲ ਜੀ,
ਪੰਜ ਦਰਿਆ ਦਾ ਪਾਣੀ ਪੀਤਾ ਤਾਂ ਸੋਹਣੀ ਮੈਂ ਨਿਆਰੀ ਨੀ, ਕੱਚਿਆਂ ਉੱਤੇ ਜਾਨ ਟਿਕਾ ਕੇ, ਕੱਚਿਆਂ ਉੱਤੇ ਜਾਨ ਟਿਕਾ ਕੇ ਲਾਈ ਚਨਾ ਵਿੱਚ ਤਾਰੀ ਕੇ ਐਸ ਪੰਜਾਬਣ ਦੀ, ਐਵੇਂ ਨੀ ਸਰਦਾਰੀ ਐਸ ਪੰਜਾਬਣ ਦੀ। ਸੋ ਸਾਰੇ ਪੰਜਾਬੀਆਂ ਨੂੰ, ਸਾਰੀਆਂ ਪੰਜਾਬਣਾਂ ਨੂੰ ਲੋਹੜੀ ਮੁਬਾਰਕ ਹੋਵੇ। ਖੁਸ਼ ਹੋ ਕੇ ਜਿਉ, ਆਪਣੇ ਖਾਣੇ ਆ ਜਿਹੜੇ ਉਹ ਖਾਓ, ਫਾਸਟ ਫੂਡ ਤੋਂ ਬਚੋ, ਬਾਹਰਲੇ ਖਾਣਿਆਂ ਤੋਂ ਬਚੋ, ਬਾਹਰਲੇ ਪਹਿਰਾਵਿਆਂ ਤੋਂ ਬਚੋ, ਆਪਣੇ ਸੱਭਿਆਚਾਰ ਨੂੰ ਬਚਾ ਕੇ ਰੱਖੋ ਔਰ ਸਾਡਾ ਖਾਣਾ ਪੀਣਾ, ਸਾਡਾ ਰਹਿਣ ਸਹਿਣ, ਸਾਡੀ ਸੋਚ, ਸਾਡਾ ਸੱਭਿਆਚਾਰ ਹੈ।
ਜੀ। ਵਾਕਈ ਇਸ ਪੰਜਾਬਣ ਦੀ ਸਰਦਾਰੀ ਦੇਖ ਕੇ ਤਾਂ ਹੁਣ ਕੋਈ ਵੀ ਜਿਹੜੇ ਵੀ ਵੀਡੀਓ ਦੇਖ ਰਹੇ ਆ, ਸੋਚਦੇ ਹੋਣਗੇ ਕਿ ਅਸੀਂ ਬਹੁਤ ਲੱਕੀ ਹਾਂ ਕਿ ਪੰਜਾਬ ਦੇ ਵਿੱਚ ਅਸੀਂ ਜਨਮੇ ਹਾਂ ਔਰ ਪੰਜਾਬ ਦੀ ਭੂਮੀ ਦੇ ਵਿੱਚ ਰਹਿ ਕੇ ਵਿਰਸੇ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾਵੇ। ਤਾਂ ਸਰਬਜੀਤ ਮੈਮ ਨੇ ਜਿਵੇਂ ਦੱਸਿਆ ਕਿ ਕਿਸ ਤਰੀਕੇ ਨਾਲ ਵਿਰਸੇ ਨੂੰ ਸੰਭਾਲਿਆ ਵੀ ਜਾ ਰਿਹਾ, ਅੱਜ ਕੱਲ੍ਹ ਪਰਿਵਾਰਾਂ ਨੂੰ ਬਹੁਤ ਸੁਣਿਆ ਜਿਹੜਾ ਮੈਸੇਜ ਦਿੱਤਾ ਗਿਆ। ਤਾਂ ਇੱਦਾਂ ਹੋਰ ਵੀ ਤੁਹਾਨੂੰ ਵੀਡੀਓਜ਼ ਨਾਲ ਮਿਲਾਉਂਦੇ ਰਵਾਂਗੇ। ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।